ਜੀ ਸਰ।
ਅੱਛਾ, ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅ, ਜਿਹੜਾ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਥਾਣਾ ਸਿਟੀ ਪੁਲਿਸ ਨੂੰ ਕੱਲ੍ਹ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਜਿਹੜੇ ਏਐਸਆਈ ਬਲਵੀਰ ਸਿੰਘ ਅ, ਜਿਹੜੇ ਅ, ਜੋਗਿੰਦਰ ਚੌਂਕ ਮੌਜੂਦ ਸੀ, ਉਹਨਾਂ ਨੂੰ ਜਿਹੜੀ ਮੁਖਬਰੀ ਮਿਲੀ ਕਿ ਸਰਜੀਤ ਸਿੰਘ ਤੇ ਅਰਸ਼ਦੀਪ ਸਿੰਘ ਵਾਸੀ ਫਤਿਹਗੜ੍ਹ ਪੰਜਤੂਰ, ਜਿਹੜੇ ਸਵਿਫਟ ਗੱਡੀ ਤੇ ਸਵਾਰ ਹੋ ਕੇ ਅ, ਜਿਹੜਾ ਅ, ਫੀਮ ਲੈ ਕੇ ਆ ਰਹੇ ਆ, ਤੇ ਜਿਹੜਾ ਉਹਨਾਂ ਨੇ ਇਹਨਾਂ ਨੂੰ ਕਾਬੂ ਕੀਤਾ, ਕਾਬੂ ਕਰਕੇ ਤੇ ਇਹਨਾਂ ਕੋਲੋਂ ਇੱਕ ਕਿਲੋਗ੍ਰਾਮ ਜਿਹੜੀ ਫੀਮ ਬਰਾਮਦ ਕੀਤੀ ਗਈ ਤੇ ਜਿਹੜਾ ਇਹਨਾਂ ਨੂੰ ਅੱਜ ਅ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਅ, ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਜਿਹੜਾ ਇਹਨਾਂ ਦਾ ਰਿਮਾਂਡ ਲੈ ਕੇ ਤੇ ਅਗਲਾ ਅਗਲੀ ਤਫਤੀਸ਼ ਕੀਤੀ ਜਾਊਗੀ ਕਿ ਕਿੱਥੋਂ ਲੈ ਕੇ ਆਏ ਤੇ ਜਿਹੜੀ ਇਹਨਾਂ ਨੇ ਕਿ- ਕਿਸ ਨੂੰ ਜਿਹੜੀ ਦੇਣੀ ਸੀ।
ਸਰ, ਇਹਨਾਂ ਤੇ ਕੋਈ ਹੋਰ ਵੀ ਮੁਕੱਦਮਾ ਦਰਜ ਹੈ?
ਹਾਂ, ਇਹ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਦੱਸਦੇ ਹਾਂ।
ਸਰ, ਇਹਨਾਂ ਦੀ ਉਮਰ ਕਿੰਨੀ ਹੈ?
ਇਹ ਉਮਰ ਇਹਨਾਂ ਦੀ ਕੋਈ ਜਿਵੇਂ ਇੱਕ ਦੀ ਪੱਚੀ ਸਾਲ ਹੈਗੀ ਹੈ, ਇੱਕ ਦੀ ਸਤਾਈ ਸਾਲ ਹੈ। ਜਿਵੇਂ ਜਿਹੜਾ ਸਰ ਅ, ਸਰਜੀਤ ਸਿੰਘ, ਇਹਦੀ ਪੱਚੀ ਸਾਲ ਹੈ ਤੇ ਜਿਹੜਾ ਜਿਹੜਾ ਅਰਸ਼ਦੀਪ ਹੈ, ਇਹਦੀ ਸਤਾਈ ਸਾਲ ਹੈ।